Pathankot ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਸਕੂਲ ਨੂੰ ਬੰਬ ਨਾਲ ਉਡਾਉਣ ਦੀ ਧ/ਮ/ਕੀ ਮਿਲੀ ਹੈ। ਸਕੂਲ ਨੂੰ ਈਮੇਲ ਰਾਹੀਂ ਇੱਕ ਬੰਬ ਨਾਲ ਉਡਾਉਣ ਦੀ ਧ/ਮ/ਕੀ ਆਉਂਦੀ ਹੈ। ਭਾਰਤ ਪਾਕਿਸਤਾਨ ਦੇ ਬਾਰਡਰ ਦੇ ਨਜ਼ਦੀਕ ਲੱਗਦੇ ਬਹਾਦਰਪੁਰ ਦਾ ਇਹ ਸਕੂਲ ਹੈ। ਜਦੋਂ ਹੀ ਸਕੂਲ ਦੇ ਪ੍ਰਬੰਧਕਾਂ ਨੂੰ ਇਸ ਈਮੇਲ ਦਾ ਪਤਾ ਲੱਗਦਾ ਹੈ ਤੇ ਪਤਾ ਲੱਗਦਾ ਹੈ ਕਿ ਬੰਬ ਨਾਲ ਉਡਾਉਣ ਦੀ ਧ/ਮ/ਕੀ ਆਈ ਹੈ, ਤੁਰੰਤ ਹੀ ਸਕੂਲ ਦੇ ਵਿੱਚ ਧਿਆਨ ਰੱਖਦੇ ਹੋਏ ਬੱਚਿਆਂ ਦੀ ਸੇਫਟੀ ਨੂੰ ਛੁੱਟੀ ਕਰ ਦਿੱਤੀ ਜਾਂਦੀ ਹੈ ਤੇ ਨਾਲ ਹੀ ਪੁਲਿਸ ਪ੍ਰਸ਼ਾਸਨ ਨੂੰ ਇਤਲਾਹ ਕੀਤੀ ਜਾਂਦੀ ਹੈ। ਪੁਲਿਸ ਵੱਲੋਂ ਵੀ ਤੁਰੰਤ ਹੀ ਐਕਸ਼ਨ ਦੇ ਵਿੱਚ ਆਉਂਦੇ ਹੋਏ ਸਕੂਲ ਨੂੰ ਛਾਉਣੀ ਦੇ ਵਿੱਚ ਬਦਲ ਦਿੱਤਾ ਜਾਂਦਾ ਹੈ ਤੇ ਸਕੂਲ ਦੇ ਵਿੱਚ ਬੰਬ ਸਕੁਐਡ ਟੀਮਾਂ ਤੇ ਡੌਗ ਸਕੁਐਡ ਪਹੁੰਚ ਜਾਂਦੇ ਨੇ ਬੰਬ ਦੀ ਤਲਾਸ਼ ਦੇ ਵਿੱਚ। ਜਿਸ ਈਮੇਲ ਵਿੱਚ ਲਿਖਿਆ ਹੋਇਆ ਸੀ ਕਿ ਜੇਕਰ ਛੱਬੀ ਜਨਵਰੀ ਨੂੰ ਇਹਨਾਂ ਸਕੂਲ ਦੇ ਵਿੱਚ ਤਿਰੰਗਾ ਝੰਡਾ ਲਹਿਰਾਇਆ ਜਾਏਗਾ ਤਾਂ ਇਸ ਸਕੂਲ ਨੂੰ ਬੰਬ ਨਾਲ ਉਡਾ ਦਿੱਤਾ ਜਾਏਗਾ। ਇਹ ਧਮਕੀਆਂ ਪਹਿਲਾਂ ਵੀ ਲਗਾਤਾਰ ਪੰਜਾਬ ਦੇ ਕਈ ਸਕੂਲਾਂ ਦੇ ਵਿੱਚ ਉਡਾਉਣ ਦੀ ਮਿਲੀਆਂ ਨੇ, ਨਾਲ ਹੀ ਨਾਲ ਲੋਕ ਅਦਾਲਤਾਂ ਨੂੰ ਵੀ ਉਡਾਉਣ ਦੀਆਂ ਇਸ ਤਰ੍ਹਾਂ ਦੀਆਂ ਧਮਕੀਆਂ ਆਈਆਂ ਨੇ। ਪਰ ਹਾਲਾਂਕਿ ਉਹਨਾਂ ਧਮਕੀਆਂ ਤੋਂ ਬਾਅਦ ਕੋਈ ਇਸ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਤਾਂ ਨਹੀਂ ਵਾਪਰੀ, ਪਰ ਫਿਰ ਵੀ ਇਸ ਸਾਰੇ ਈਮੇਲਾਂ ਨੂੰ ਬਹੁਤ ਧਿਆਨ ਦੇ ਵਿੱਚ ਰੱਖਦੇ ਹੋਏ ਪੁਲਿਸ ਪ੍ਰਸ਼ਾਸਨ ਵੱਲੋਂ ਸਖਤੀ ਵਰਤੀ ਜਾਂਦੀ ਹੈ। ਸਾਈਬਰ ਸੈੱਲ ਵੱਲੋਂ ਵੀ ਪੁਲਿਸ ਪ੍ਰਸ਼ਾਸਨ ਦਾ ਇਹ ਕਹਿਣਾ ਹੈ ਕਿ ਇਸ ਈਮੇਲ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਕਿੱਥੋਂ ਇਹ ਈਮੇਲ ਆਉਂਦਾ, ਕਿਸ ਵਿਅਕਤੀ ਵੱਲੋਂ ਭੇਜਿਆ ਜਾਂਦਾ ਤੇ ਕੀ ਇਸ ਭੇਜਣ ਵਾਲੇ ਵਿਅਕਤੀ ਦੀ ਮਨਸ਼ਾ ਜਾਂ ਕਿਸ ਗੈਂਗ ਦੇ ਨਾਲ ਜੁੜਿਆ ਹੋਇਆ ਇਹ ਵਿਅਕਤੀ ਹੈ। ਵੱਡੀ ਖਬਰ ਹੈ ਇਸ ਵੇਲੇ ਦੀ ਇਹ ਪਠਾਨਕੋਟ ਤੋਂ ਕਿ ਸਕੂਲ ਨੂੰ ਬੰਬ ਨਾਲ ਉਡਾਉਣ ਦੀ ਧ/ਮ/ਕੀ ਮਿਲੀ ਹੈ। ਭਾਰਤ ਪਾਕਿਸਤਾਨ ਦੇ ਬਾਰਡਰ ਦੇ ਨਜ਼ਦੀਕ ਪੈਂਦੇ ਬਹਾਦਰਪੁਰ ਦਾ ਇਹ ਸਕੂਲ ਹੈ, ਜਿੱਥੇ ਈਮੇਲ ਰਾਹੀਂ ਧ/ਮ/ਕੀ ਮਿਲੀ ਹੈ ਕਿ ਸਕੂਲ ਨੂੰ ਬੰਬ ਨਾਲ ਉਡਾ ਦਿੱਤਾ ਜਾਏਗਾ। ਪ੍ਰਬੰਧਕਾਂ ਵੱਲੋਂ ਵੀ ਤੁਰੰਤ ਹੀ ਈਮੇਲ ਪੜ੍ਹ ਕੇ ਸਕੂਲ ਦੇ ਵਿੱਚ ਛੁੱਟੀ ਕਰ ਦਿੱਤੀ ਜਾਂਦੀ ਹੈ ਤੇ ਪੁਲਿਸ ਪ੍ਰਸ਼ਾਸਨ ਨੂੰ ਇਤਲਾਹ ਕੀਤੀ ਜਾਂਦੀ ਹੈ। ਪੁਲਿਸ ਪ੍ਰਸ਼ਾਸਨ ਵੱਲੋਂ ਵੀ ਜਲਦ ਹੀ ਐਕਸ਼ਨ ਦੇ ਵਿੱਚ ਆ ਕੇ ਸਕੂਲ ਦੇ ਵਿੱਚ ਛੁੱਟੀ ਕਰਕੇ ਤੇ ਉੱਥੇ ਆ ਕੇ ਬੰਬ ਸਕੁਐਡ ਟੀਮਾਂ, ਡੌਗ ਸਕੁਐਡ ਟੀਮਾਂ ਲੈ ਕੇ ਜਾਂਚ ਕੀਤੀ ਜਾਂਦੀ ਹੈ ਤੇ ਆਲ ਦੁਆਲੇ ਦੇ ਇਲਾਕੇ 'ਚ ਵੀ ਇਸ ਜਾਂਚ ਨੂੰ ਸ਼ੁਰੂ ਕਰ ਦਿੱਤਾ ਜਾਂਦਾ ਹੈ ਤੇ ਲੋਕਾਂ ਨੂੰ ਸੁਰੱਖਿਅਤ ਰਹਿਣ ਦੀ ਅਪੀਲ ਵੀ ਕੀਤੀ ਜਾਂਦੀ ਹੈ। ਹਾਲਾਂਕਿ ਇਲਾਕੇ ਦੇ ਵਿੱਚ ਵੀ ਇੱਕ ਵਾਰ ਹੁਣ ਡਰ ਦਾ ਮਾਹੌਲ ਬਣਿਆ ਪਿਆ ਕਿ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ, ਕਿਤੇ ਕੁਝ ਅਣਸੁਖਾਵੀਂ ਘਟਨਾ ਨਾ ਵਾਪਰ ਜੇ। ਪਰ ਇਸ ਵੇਲੇ ਦੀ ਇਹ ਵੱਡੀ ਖਬਰ ਹੈ ਜੋ ਪਠਾਨਕੋਟ ਤੋਂ ਸਾਹਮਣੇ ਆ ਰਹੀ ਹੈ।
ਧ/ਮ/ਕੀ ਮਿਲੀ ਸਰ, ਕੀ ਮਾਮਲਾ ਹੈ?
ਮਤਲਬ ਇਸ ਤਰ੍ਹਾਂ ਸੀਗਾ, ਸਵੇਰੇ ਪਤਾ ਲੱਗਾ ਸੀਗਾ ਕਿ ਜਦੋਂ ਅ, ਕੋਈ ਈਮੇਲ ਆਈ ਸੀਗੀ ਕਿ ਸਕੂਲ ਨੂੰ ਧਮਕੀ ਭਰੀ ਈਮੇਲ ਆਈ ਸੀ, ਉਸੇ ਸੰਬੰਧ ਦੇ ਵਿੱਚ ਆਪਾਂ ਇੱਥੇ ਆਏ ਹੈਗੇ ਹਾਂ। ਸਾਡੀ ਉਹ ਸਰਚ ਆਪਰੇਸ਼ਨ ਚੱਲ ਰਿਹਾ, ਜਿਹਦੇ ਵਿੱਚ ਆਪ- ਆਪਣੇ ਐਸਐਚਓ ਔਰ ਇੰਸਪੈਕਟਰ ਆਪਰੇਸ਼ਨ ਨੇ, ਘਾਤਕ ਟੀਮ ਨਾਲ ਆ, ਹੋਰ ਸਾਡੀ ਪੂਰੀ ਟੀਮ ਇੱਥੇ ਜਿਹੜੀ ਹੈ ਉਹ ਸਰਚ ਚੱਲ ਰਹੀ ਹੈ। ਤੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਕਿ ਡਰਨ ਵਾਲੀ ਗੱਲ ਨਹੀਂ ਹੈਗੀ, ਫਿਰ ਵੀ ਆਪਾਂ ਨੂੰ ਬਰੀਕੀ ਨਾਲ ਘੋਖ ਰਹੇ ਹਾਂ। ਸਾਡਾ ਟੈਕਨੀਕਲੀ ਸੈੱਲ ਜਿਹੜਾ ਉਹਨੂੰ ਮੈਨੇਜ ਮੇਨਟੇਨ ਕਰ ਰਿਹਾ। ਦੇਖਦੇ ਹਾਂ ਜੋ ਵੀ ਇਹ ਤੋਂ ਬਾਅਦ ਤੱਥ ਹੋਣਗੇ, ਤੁਹਾਡੇ ਨਾਲ ਜ਼ਰੂਰ ਸਾਂਝੇ ਕਰ ਦਿੱਤੇ ਜਾਣਗੇ। Thank you.